ਜਿਹੜੀ ਪ੍ਰੈਸ ਕਾਨਫਰੰਸ ਸਾਡੀ ਯੂਨੀਅਨ ਵੱਲੋਂ ਹੋ ਰਹੀ ਆ, ਉਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਔਰ ਸਾਡੇ ਐਡਵੋਕੇਟ ਸਾਹਿਬ ਨੇ ਤੁਹਾਨੂੰ ਜ਼ਿਆਦਾਤਰ ਤੇ ਦੱਸ ਹੀ ਦਿੱਤਾ ਹੈ ਕਿ ਸਾਡੀ ਪਿਛਲੇ ਦਿਨੀਂ ਮੈਡਮ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਹੋਈ ਸੀਗੀ। ਉਹਨਾਂ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਤੇਈ ਤਰੀਕ ਨੂੰ ਜਿਹੜੀ ਹੈ ਜਿਮਨੀ ਚੋਣ ਦੀ ਇਲੈਕਸ਼ਨ ਹੋਈ ਆ, ਉਹਦੀ ਗਿਣਤੀ ਹੋ ਜਾਣੀ ਆ, ਉਹ ਤੋਂ ਬਾਅਦ ਤੁਰੰਤ ਹੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋ ਜਾਵੇਗਾ। ਅਸੀਂ ਉਹਨਾਂ ਨੂੰ ਪੱਚੀ ਤਰੀਕ ਤੱਕ ਦਾ ਟਾਈਮ ਦਿੱਤਾ ਸੀਗਾ। ਅੱਜ ਪੱਚੀ ਤਰੀਕ ਹੈ, ਸ਼ਾਮ ਤੱਕ ਵੇਟ ਕਰਾਂਗੇ। ਜੇ ਨੋਟੀਫਿਕੇਸ਼ਨ ਸਰਕਾਰ ਵੱਲੋਂ ਹੋ ਜਾਂਦਾ ਹੈ ਰਜਿਸਟਰੀਆਂ ਹੋਣ ਦਾ, ਬਿਜਲੀ ਦੇ ਮੀਟਰ ਲੱਗਣ ਦਾ, ਫਿਰ ਤੇ ਬਹੁਤ ਵਧੀਆ ਕੰਮ ਹੋਏਗਾ, ਨਹੀਂ ਤੇ ਜੋ ਵੀ ਅਗਲਾ ਫੈਸਲਾ ਹੋਏਗਾ। ਸਾਡੇ ਕੋਲ ਆਏ ਸੀਗੇ ਸੀਆਈਡੀ ਅਫਸਰ, ਉਹਨਾਂ ਕਿਹਾ ਵਾ ਸਾਨੂੰ ਵੀ ਤੁਸੀਂ ਇੱਕ ਦੋ ਦਿਨ ਦਾ ਟਾਈਮ ਦਿਓ, ਉਹਦੇ ਬਾਰੇ ਅਸੀਂ ਸ਼ਾਮ ਨੂੰ ਦੇਰ ਰਾਤ ਵਿਚਾਰ ਕਰਾਂਗੇ ਕਿ ਕੀ ਕਰਨਾ ਵਾ।
ਅੱਜ Punjab Real Estate Dealer and Colonizer Association ਵੱਲੋਂ ਜਿਹੜੀ ਬੀ- ਬੀਤੇ ਦਿਨੀਂ ਇੱਕੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਐਨਓਸੀ ਦੇ ਸਬੰਧ ਦੇ ਵਿੱਚ, ਲੇਕਿਨ ਉਹ ਜਿਹੜੇ ਅਹ, ਥੱਲੇ ਅਫਸਰ ਆ, ਉਹ ਕਹਿਣ ਡਏ ਆ ਵੀ ਨੋਟੀਫਿਕੇਸ਼ਨ ਜਿਹੜਾ ਵਾ ਸਪਸ਼ਟ ਨਹੀਂ ਹੈ, ਵੀ ਅਸੀਂ ਕੰਮ ਨਹੀਂ ਕਰ ਸਕਦੇ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਜੇ ਕੋਈ ਲੋਕਾਂ ਨੂੰ ਰਿਲੀਫ ਦੇਣ ਦਾ ਮਨ ਬਣਾਇਆ ਹੀ ਆ ਵੀ ਰਿਲੀਫ ਤੇ ਫਿਰ ਦੇਣੀ ਚਾਹੀਦੀ ਹੈ। ਫਿਰ ਅ, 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 ਤਹਿਸੀਲਦਾਰਾਂ ਨੂੰ ਦਿਖਾਉਂਦੇ ਆ ਜੀ, ਆ ਵੇਖੋ, ਮੁੱਖ ਮੰਤਰੀ ਸਾਹਿਬ ਨੇ ਐਨਓਸੀ ਖਤਮ ਕਰ ਦਿੱਤੀ ਆ, ਸਾਡੇ ਹੁਣ ਮੀਟਰ ਲੱਗਣੇ ਚਾਹੀਦੇ ਆ, ਸਾਡੀਆਂ ਰਜਿਸਟਰੀਆਂ ਹੋਣੀਆਂ ਚਾਹੀਦੀਆਂ ਐਨਓਸੀ ਤੋਂ ਬਿਨਾਂ। ਤੇ ਜੇ ਮੁੱਖ ਮੰਤਰੀ ਸਾਹਿਬ ਨੇ ਕਾਨੂੰਨ ਬਣਾਤਾ, ਸ- ਸੰਸ਼ੋਧਨ ਕੀਤਾ, ਸੋਧ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਦੀਆਂ ਸਪਸ਼ਟ ਲਿਖਿਆ ਵਾ ਨੋਟੀਫਿਕੇਸ਼ਨ ਦੇ ਵਿੱਚ, ਇਹ ਗੱਲਾਂ ਸਪਸ਼ਟ ਲਿਖੀਆਂ ਵਾ। ਇੱਕ ਆਮ ਬੰਦਾ ਜਿਹੜਾ ਜਨਰਲ ਬੰਦਾ ਵਾ, ਉਹ ਵੀ ਇਹ- ਇਸ ਚੀਜ਼ ਨੂੰ ਸਮਝਦਾ ਕਿ ਪੰਜ ਸੌ ਗਜ ਤੋਂ ਥੱਲੇ ਜਿਹੜੀ ਆ, ਪੰਜ ਸੌ ਗਜ ਤੇ ਉਹਦੀ ਐਨਓਸੀ ਦੀ ਮੰਗ ਨਹੀਂ ਕੀਤੀ ਜਾਵੇਗੀ।
ਜਿਹੜੇ ਮਸਲੇ ਵਾਸਤੇ ਅੱਜ ਅਸੀਂ ਪ੍ਰੈਸ ਨਾਲ, ਮੀਡੀਆ ਨਾਲ ਗੱਲਬਾਤ ਕਰ ਰਹੇ ਹਾਂ, ਉਹ ਦੀ Punjab Apartment and Property Regulation Act ਜਿਹੜਾ, ਉਹਦੇ 'ਚ ਸੋਧ ਕੀਤੀ ਸਰਕਾਰ ਨੇ, ਜਿਹੜਾ ਕਿ ਅਮੈਂਡਮੈਂਟ ਪੰਜ ਤਰੀਕ ਨੂੰ, ਨਵੰਬਰ ਦੀ ਪੰਜ ਤਰੀਕ ਦੋ ਹਜ਼ਾਰ ਚੌਵੀ ਨੂੰ ਛਪ ਕੇ ਲਾਗੂ ਹੋ ਚੁੱਕਾ ਵਾ। ਉਹਦੇ ਬਾਵਜੂਦ ਆਮ ਜਨਤਾ ਨੂੰ ਕੋਈ ਰਿਲੀਫ ਨਹੀਂ ਮਿਲ ਰਹੀ। ਉਹਦੇ ਵਾਸਤੇ ਅੱਜ ਸਾਰੀ ਅ, Punjab Property Dealers and Colonizer Association ਵੱਲੋਂ ਇਹ ਗੱਲਬਾਤ ਕੀਤੀ ਜਾ ਰਹੀ ਹੈ। ਅੱਜ ਪੰਜਾਬ ਦੀ ਜਨਤਾ ਇੰਨੀ ਕੁ ਹਤਾਸ਼ ਤੇ ਨਿਰਾਸ਼ ਮਹਿਸੂਸ ਕਰ ਰਹੀ ਹੈ ਕਿ ਕਾਨੂੰਨ ਬਣਨ ਦੇ ਬਾਵਜੂਦ ਵੀ ਜੋ ਉਹਨਾਂ ਦੇ ਹਿੱਤ ਵਾਸਤੇ ਚੀਜ਼ ਬਣਾਈ ਸਰਕਾਰ ਨੇ, ਉਹ ਲਾਗੂ ਨਹੀਂ ਹੋ ਪਾ ਰਹੀ।
ਆਫੀਸਰ ਲੌਬੀ ਦਾ ਇਹ ਕਹਿਣਾ ਵਾ ਕਿ ਸਾਨੂੰ ਕਲੈਰਿਟੀ ਨਹੀਂ ਆ ਔਰ ਅਸੀਂ ਉਹ ਕਲੈਰਿਟੀ ਨਾ ਹੋਣ ਕਰਕੇ ਕੋਈ ਦਸਤਾਵੇਜ਼ ਜਿਹੜੇ ਰਜਿਸਟਰਡ ਨਹੀਂ ਕਰ ਪਾ ਰਹੇ। ਇੱਥੇ ਗੱਲ ਸੋਚਣ ਵਾਲੀ ਇਹ ਆ ਕਿ ਸਰਕਾਰ ਨੇ ਪਹਿਲੇ ਤੇ ਜਿਹੜੀ ਅਮੈਂਡਮੈਂਟ ਐਕਟ ਬਣਾਇਆ, ਉਹਦੇ 'ਚ ਕਲੈਰਿਟੀ ਕਿਉਂ ਨਹੀਂ ਕੀਤੀ? ਔਰ ਜੇ ਉਸ ਤੋਂ ਬਾਅਦ ਕੋਈ ਨੋਟੀਫਿਕੇਸ਼ਨ ਉਹਦੇ 'ਚ ਲਿਖਿਆ ਵਾ ਕਿ ਸਰਕਾਰ ਲਾਗੂ ਕਰੇਗੀ, ਤੇ ਉਹ ਨੋਟੀਫਿਕੇਸ਼ਨ ਹੁਣ ਤੱਕ ਕਿਉਂ ਨਹੀਂ ਮਤਲਬ ਸਾਹਮਣੇ ਆ ਰਿਹਾ? ਇਹ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਜਿਹੜੇ ਆ ਮੌਜੂਦਾ ਸਰਕਾਰ ਦੇ ਉੱਤੇ ਲੱਗਦੇ ਆ। ਅੱਜ ਹਾਲਾਤ ਇਹ ਬਣੇ ਆ ਕਿ ਸਾਡੀ ਕੁਝ ਕਲੋਨੀਆਂ ਦੇ ਸਾਥੀ ਜਿਹੜੇ ਇੱਥੇ ਨਾਲ ਬੈਠੇ ਆ, ਉਹਦੀਆਂ ਐਨਓਸੀ ਲੈਣ ਦੇ ਬਾਵਜੂਦ ਸੰਬੰਧਿਤ ਵਿਭਾਗ ਜਿਹੜਾ ਪੁੱਡਾ ਵਾ, ਉਹਨਾਂ ਨੇ ਉਹਨਾਂ ਦੀਆਂ ਜਾ ਕੇ ਜਿਹੜੀਆਂ ਪਲਾਟਸ ਦੀ ਨੀਹਾਂ ਭਰੀਆਂ ਵਾ, ਉਹਨਾਂ ਨੂੰ ਤੋੜ ਦਿੱਤਾ ਵਾ। ਦੇਖੋ, ਸਰਕਾਰ ਨੂੰ ਇੱਕ ਰੈਵਨਿਊ ਦੇਣ ਦੇ ਬਾਵਜੂਦ ਐਨਓਸੀ ਦੀ ਸ਼ਰਤ ਤੇ ਹੁਣ ਖਤਮ ਹੋ ਗਈ, ਲੇਕਿਨ ਅਸੀਂ ਉਹ ਵੀ ਲੈ ਚੁੱਕੇ ਹਾਂ ਕਈ ਜਗ੍ਹਾ ਤੇ, ਉਹਦੇ ਬਾਵਜੂਦ ਸਾਡਾ ਨੁਕਸਾਨ ਹੋ ਰਿਹਾ। ਮਤਲਬ ਇਹ ਕਿਸ ਤਰ੍ਹਾਂ ਦਾ ਰਾਜ ਚੱਲ ਰਿਹਾ? ਇਹ ਧੱਕੇਸ਼ਾਹੀ ਕਿਉਂ ਹੋ ਰਹੀ ਹੈ? ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ? ਇਹ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਆ ਔਰ ਇਹਨਾਂ ਦੇ ਜਵਾਬ ਆਮ ਜਨਤਾ ਸਰਕਾਰ ਤੋਂ ਮੰਗ ਰਹੀ ਹੈ। ਸੋ ਸਾਡੀ ਇਹੀ ਬੇਨਤੀ ਆ ਕਿ ਜੋ ਵੀ ਹੈ ਨਾ, ਜਿੰਨਾ ਵੀ ਪਬਲਿਕ ਇੰਟਰਸਟ ਵਿੱਚ ਅਸੀਂ ਗੱਲ ਕਰ ਰਹੇ ਆ, ਜੋ ਸਰਕਾਰ ਚਾਹੁੰਦੀ ਆ, ਉਹਨੂੰ ਫੌਰੀ ਤੌਰ ਤੇ ਲਾਗੂ ਹੋਣਾ ਚਾਹੀਦਾ ਵਾ। ਅਦਰਵਾਈਜ਼ ਲੋਕ ਬਹੁਤ ਪਰੇਸ਼ਾਨ ਨੇ। ਜਿਸ ਦਿਨ ਪੰਜਾਬ ਦੀ ਸੜਕਾਂ ਦੇ ਉੱਤੇ ਆ ਗਈ ਨਾ, ਲੋਕ ਸੜਕਾਂ ਤੇ ਆ ਗਏ, ਉਸ ਦਿਨ ਔਖਾ ਹੋ ਜਾਊਗਾ, ਬਹੁਤ ਮੁਸ਼ਕਲ ਹੋਊਗਾ, ਕਿਉਂਕਿ ਲੋਕ ਅੰਦਰੋਂ ਅੱਜ ਦੁਖੀ ਨੇ, ਪਰੇਸ਼ਾਨ ਨੇ। ਪ੍ਰਾਪਰਟੀ ਦਾ ਮੈਟਰ, ਹਰ ਇੱਕ ਬੰਦੇ ਦੀ ਜੀਵਨ ਦੀ ਪੂਰੀ ਪੂਰੀ ਪੂੰਜੀ ਲੱਗੀ ਹੁੰਦੀ ਉਹਦੇ 'ਚ। ਸੋ ਮੇਰੀ ਇਹੀ ਬੇਨਤੀ ਹੈ ਕਿ ਇਸ ਮਸਲੇ ਨੂੰ ਜਿੰਨਾ ਜਲਦੀ ਹੋ ਸਕੇ ਉਹਨਾਂ ਉਹਨੂੰ ਜਲਦੀ ਤੋਂ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਧੰਨਵਾਦ।
ਦੇਖੋ ਜੀ, ਅੱਜ Punjab Real Estate Dealers and Colonizer Association ਵੱਲੋਂ ਬੀਤੇ ਦਿਨੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਨਾਲ ਮੁਲਾਕਾਤ ਕੀਤੀ ਸੀ। ਉਹ ਇਸ ਸੰਬੰਧ ਵਿੱਚ ਕੀਤੀ ਗਈ ਸੀ ਵੀ ਜੋ ਪੰਜਾਬ ਸਰਕਾਰ ਨੇ ਉੱਨੀ ਸੌ ਪਚਾਨਵੇਂ ਐਕਟ ਜਿਹੜਾ ਸੀ, Punjab Apartment and Property Act, ਉਹਦੇ ਵਿੱਚ ਸੋਧ ਕਰਕੇ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਕਾਨੂੰਨ ਬਣਾਇਆ ਸੀ। ਉਹ ਨੋਟੀਫਿਕੇਸ਼ਨ ਜਾਰੀ ਹੋ ਗਿਆ, ਲੇਕਿਨ ਉਹਦੀ ਅੱਜ ਤੱਕ ਕੋਈ ਪਾਲਣਾ ਨਹੀਂ ਕੀਤੀ ਗਈ। ਲੋਕ ਬਹੁਤ ਪਰੇਸ਼ਾਨ ਆ। ਮਾਨ ਸਾਹਿਬ ਦੀ ਫੋਟੋ ਲੈ ਕੇ, ਮਾਨ ਸਾਹਿਬ ਦੀ ਵੀਡੀਓ ਲੈ ਕੇ ਤਹਿਸੀਲਾਂ ਨਾਲ ਜਾ ਤਹਿਸੀਲਦਾਰਾਂ ਨਾਲ ਜਾ ਕੇ ਲੜਦੇ ਆ ਕਿ ਦੇਖੋ, ਜੇ ਮਾਨ ਸਾਹਿਬ ਨੇ ਐਨਓਸੀ ਖਤਮ ਕਰਨ ਦਾ ਐਲਾਨ ਕੀਤਾ ਵਾ, ਨੋਟੀਫਿਕੇਸ਼ਨ ਜਾਰੀ ਕਰਤਾ, ਗਵਰਨਰ ਸਾਹਿਬ ਦੇ ਸਾਈਨ ਹੋ ਗਏ ਆ, ਕਾਨੂੰਨ ਬਣ ਗਿਆ, ਤੇ ਕਾਨੂੰਨ ਦੀ ਪਾਲਣਾ ਤੇ ਆਮ ਬੰਦੇ ਨੇ ਤੇ ਕਰਨੀ ਆ, ਪਰ ਕਰਾਉਣੀ ਕਿਹਨੇ ਆ? ਉਹਦੇ ਇਹ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਵਾ, ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਆ, ਉਹਨਾਂ ਨੂੰ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਉਹ ਮੰਨਦੇ ਹੀ ਨਹੀਂ ਆ। ਉਹ ਕਹਿੰਦੇ ਜੀ ਇਹਦੇ ਵਿੱਚ ਸਾਨੂੰ ਸਮਝ ਨਹੀਂ ਲੱਗਣ ਡਈ ਵੀ ਕੀ ਲਿਖ ਦਿੱਤਾ। ਦੇਖੋ, ਸਿਵਾਏ ਅੰਮ੍ਰਿਤਸਰ ਤੋਂ ਹੋਰ ਕਿਤੇ ਰਜਿਸਟਰੀਆਂ ਨਹੀਂ ਹੋਈਆਂ। ਬਾਰਾਂ ਤਰੀਕ ਨੂੰ, ਬਾਰਾਂ ਨਵੰਬਰ ਨੂੰ ਅੰਮ੍ਰਿਤਸਰ 'ਚ ਰਜਿਸਟਰੀਆਂ ਹੋਈਆਂ। ਉਹ ਰਜਿਸਟਰੀਆਂ ਹੋਈਆਂ, ਸਰਕਾਰ ਨੂੰ ਰੈਵਨਿਊ ਵੀ ਆਇਆ। ਸਰਕਾਰ ਦਾ ਖਜ਼ਾਨਾ ਕਿਤਨਾ ਭਰੂਗਾ ਜੇ ਇਹ ਮਤਲਬ ਰਜਿਸਟਰੀਆਂ ਨਹੀਂ ਕਰਨਗੇ ਜਾ ਕੇ? ਅਸੀਂ ਫਿਰ ਉਦਣ ਮੈਡਮ ਡਿਪਟੀ ਕਮਿਸ਼ਨਰ ਦੇ ਨਾਲ ਜਦੋਂ ਗੱਲਬਾਤ ਹੋਈ, ਉਹਨਾਂ ਇਹ ਸਾਨੂੰ ਐਕਸਕਿਊਜ਼ ਦਿੱਤਾ ਵੀ ਪੰਜਾਬ ਦੇ ਵਿੱਚ ਚਾਰ ਵਿਧਾਨ ਸਭਾ ਦੀਆਂ ਬਾਈ ਇਲੈਕਸ਼ਨਾਂ ਹੋਣੀਆਂ, ਇਲੈਕਸ਼ਨ ਕੋਡ ਲਗਾ ਵਾ। ਉਸ ਤੋਂ ਬਾਅਦ ਤੇਈ ਤਰੀਕ ਦਾ ਸਾਨੂੰ ਟਾਈਮ ਦਿਓ, ਤੇਈ ਤੋਂ ਬਾਅਦ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਿਹੜੀ ਸੋਧ ਕਰਨੀ ਆ ਜਾਂ ਕੋਈ ਸਪਲੀਮੈਂਟਰੀ ਕੋਈ ਜਾਰੀ ਹੋਣਾ ਵਾ, ਤੇ ਤੇਈ ਤਰੀਕ ਦਾ ਸਾਨੂੰ ਟਾਈਮ ਦਿਓ। ਤੇ ਅਸੀਂ ਫਿਰ ਉਹ ਸਹਿਮਤੀ ਪ੍ਰਗਟ ਕਰਦੇ ਹੋਏ ਉਹਨਾਂ ਨੂੰ ਪੰਜੀ ਤਰੀਕ ਦਾ ਟਾਈਮ ਦਿੱਤਾ ਸੀ ਵੀ ਪੰਜੀ ਤਰੀਕ ਤੀਕ ਨੋਟੀਫਿਕੇਸ਼ਨ ਜੇ ਕੋਈ ਸੋਧ ਕਰਾਉਣੀ ਹੈ ਤਾਂ ਕਰ ਦਿਓ, ਲੋਕਾਂ ਨੂੰ ਤੰਗ ਨਾ ਕਰੋ, ਲੋਕਾਂ ਦੀਆਂ ਰਜਿਸਟਰੀਆਂ ਕਰੋ। ਲੋਕ ਪਰੇਸ਼ਾਨ ਆ, ਨਿਰਾਸ਼ ਹੋ ਕੇ ਨਿਰਾਸ਼ ਹੋ ਕੇ ਲੜਦੇ ਹੋਏ ਤਹਿਸੀਲਦਾਰਾਂ ਨਾਲ ਵਾਪਸ ਜਾਣ ਡੇ ਆ ਵੀ ਮੁੱਖ ਮੰਤਰੀ ਦਾ ਹੁਕਮ ਨਹੀਂ ਤੁਸੀਂ ਮੰਨਣ ਡੇ, ਕੀ ਗਵਰਨਰ ਸਾਹਿਬ ਫੋਨ ਕਰਨਗੇ ਇਹਨਾਂ ਨੂੰ ਵੀ ਤੁਸੀਂ ਕੰਮ ਕਰੋ ਜਾ ਕੇ? ਮਤਲਬ ਇਹ ਉਲਝਣ ਦੇ ਵਿੱਚ ਲੋਕ ਲੋਕਾਂ ਦਾ ਨੁਕਸਾਨ ਹੋਣ ਡਿਆ, ਸਰਕਾਰ ਦਾ ਖਜ਼ਾਨੇ ਦਾ ਨੁਕਸਾਨ ਹੋਣ ਡਿਆ। ਅਸੀਂ ਫਿਰ ਅਨਾਉਂਸਮੈਂਟ ਕੀਤੀ ਵੀ ਜੇ ਪੰਜੀ ਨਵੰਬਰ ਤੱਕ ਜੇ ਇਹ ਨਹੀਂ ਜਾਰੀ ਕਰਦੇ ਨੋਟੀਫਿਕੇਸ਼ਨ, ਨਵਾਂ ਨਹੀਂ ਜਾਰੀ ਕਰਦੇ ਸੋਧ ਵਾਲਾ, ਤੇ ਛੱਬੀ ਨਵੰਬਰ ਨੂੰ ਆਪਾਂ ਫਿਰ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਜਗ੍ਹਾ ਜਿੱਥੇ ਕੋਈ ਆਪਣਾ ਡਿਸਾਈਡ ਕਰਕੇ ਪਾਣੀ ਦੀਆਂ ਟੈਂਕੀਆਂ ਤੇ ਚੜਾਂਗੇ। ਉੱਥੇ ਸਰਕਾਰ ਦਾ ਜਿਹੜਾ ਨੋਟੀਫਿਕੇਸ਼ਨ ਆ, ਇਹਨੂੰ ਆਪਾਂ ਉੱਤੋਂ ਫਿਰ ਕਾਪੀਆਂ ਸੁੱਟਾਂਗੇ ਥੱਲੇ ਵੀ ਇਹ ਕਿਸੇ ਕੰਮ ਦਾ ਨਹੀਂ ਹੈਗਾ। ਕਾਨੂੰਨ ਬਣਾਉਣ ਦਾ ਫਾਇਦਾ ਕੀ ਜੇ ਕਿਸੇ ਦਾ ਕੋਈ ਲਾਭ ਹੀ ਨਹੀਂ ਹੋਣਾ ਦਾ? ਅਸੀਂ ਸ਼ਾਂਤਮਈ ਤਰੀਕੇ ਦੇ ਨਾਲ, ਜਿਸ ਤਰ੍ਹਾਂ ਅਸੀਂ ਸ਼ਹਿਰ ਦੇ ਇੱਕ ਜ਼ਿੰਮੇਵਾਰ ਨਾਗਰਿਕ ਆ, ਸਾਡੀ ਐਸੋਸੀਏਸ਼ਨ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਹਰ ਵਾਰੀ ਤਾਲਮੇਲ ਕਰਦੀ ਆ। ਹਾਲਾਂਕਿ ਕਿੰਨੀ ਵਾਰੀ ਡਿਟੇਨ ਕੀਤਾ ਗਿਆ, ਮੁਲਾਕਾਤ ਦੇ ਨਾਂ ਦੇ ਉੱਤੇ ਡਿਟੇਨ ਕੀਤਾ ਗਿਆ। ਅੱਜ ਵੀ ਸਾਨੂੰ ਬੁਲਾਇਆ ਗਿਆ, ਟਾਈਮ ਕਹਿੰਦੇ ਵੀ ਅਜੇ ਦੋ ਦਿਨ ਹੋਰ ਲੱਗ ਜਾਣੇ, ਸ਼ਾਇਦ ਲੱਗ ਜਾਣ ਲੱਗੇ। ਕੋਈ ਗੱਲ ਨਹੀਂ, ਦੋ ਦਿਨ ਲੱਗ ਜਾਣ, ਤਿੰਨ ਦਿਨ ਲੱਗ ਜਾਣ, ਪੰਜ ਦਿਨ ਲੱਗ ਜਾਣ, ਆਪਾਂ ਪਾਣੀ ਦੀਆਂ ਟੈਂਕੀਆਂ ਤੇ ਚੜਾਂਗੇ ਔਰ ਉਤਰਾਂਗੇ ਉਦੋਂ ਜਦੋਂ ਇਹਦਾ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ, ਕਿਉਂਕਿ ਲੋਕ ਤੰਗ ਹੈ, ਲੋਕਾਂ ਦੀ ਪਰੇਸ਼ਾਨੀ ਦੇਖੋ, ਨਾ ਤਾਂ ਮੀਟਰ ਲੱਗਣ ਡਿਆ ਕੋਈ ਬਿਜਲੀ ਦਾ ਤੇ ਨਾ ਕੋਈ ਰਜਿਸਟਰੀ ਹੋਣ ਡਈ ਹੈ ਐਨਓਸੀ ਤੋਂ ਬਿਨਾਂ, ਤੇ ਸਰਕਾਰ ਕਿਹੜੀ ਭਾਸ਼ਾ ਵਿੱਚ ਇਹਨਾਂ ਨੂੰ ਨੋਟੀਫਿਕੇਸ਼ਨ ਜਾਰੀ ਕਰੇ ਵੀ ਸਮਝ ਲੱਗੇ। ਅਸੀਂ ਬੇਨਤੀ ਕਰਨ ਦੇ ਵੀ ਸਪਸ਼ਟ ਪੰਜਾਬੀ ਵਿੱਚ ਨੋਟੀਫਿਕੇਸ਼ਨ ਜਾਰੀ ਕਰੋ ਤਾਂ ਕਿ ਕੋਈ ਕਨਫਿਊਜ਼ਨ ਨਾ ਰਵੇ। ਜਿਸ ਤਰ੍ਹਾਂ ਉਹ ਕਹਿਣ ਡੇ ਆ, ਮੈਡਮ ਉਹ ਦੱਸ ਰਹੇ ਸੀ ਡਿਪਟੀ ਕਮਿਸ਼ਨਰ ਵੀ ਇਹ 'ਚ ਸੇਲ ਡੀਡ ਨਹੀਂ ਲਿਖਿਆ, ਹਾਲਾਂਕਿ ਸਪਸ਼ਟ ਲਿਖਿਆ ਸਭ ਕੁਝ। ਬਾਰਾਂ ਤਰੀਕ ਨੂੰ ਜੇ ਰਜਿਸਟਰੀਆਂ ਕੀਤੀਆਂ, ਇੱਕ ਸੌ ਨੱਬੇ ਡਾਕੂਮੈਂਟ ਭੁਗਤੇ ਆ, ਤੇ ਉਹ ਕਿਉਂ ਭੁਗਤੇ? ਉਹ ਕੀ ਗੱਲ, ਉਹ ਕੈਂਸਲ ਕਰਨਗੇ ਜਾ ਕੇ? ਦੇਖੋ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੀ ਬਾਕੀ ਵੀ ਵੇਖਣ ਡੇ ਆ ਵੀ ਅੰਮ੍ਰਿਤਸਰ ਵਾਲੇ ਐਜੀਟੇਸ਼ਨ ਕਰਨ ਡੇ ਆ, ਇਹ ਮੁੜ ਕੇ ਪੂਰੇ ਪੰਜਾਬ 'ਚ ਐਜੀਟੇਸ਼ਨ ਸ਼ੁਰੂ ਹੋ ਜਾਏਗੀ, ਜਿਹਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ, ਸਿੱਧੇ ਤੌਰ ਤੇ ਸਰਕਾਰ ਦੀ ਹੋਏਗੀ ਜੇ ਕੋਈ ਨੁਕਸਾਨ ਹੋਇਆ ਤੇ ਜਾ ਕੇ। ਸਰਕਾਰ ਨੂੰ ਵੀ ਅੱਜ ਵਰਕਿੰਗ ਡੇ ਆ, ਅੱਜ ਪੰਜੀ ਦਸੰਬਰ ਨਵੰਬਰ ਦਾ ਦਿਨ ਆ, ਅੱਜ ਵਰਕਿੰਗ ਡੇ ਆ। ਜੇ ਅਮੈਂਡਮੈਂਟ ਕਰਨੀ, ਸੋਧ ਕਰਨੀ ਆ ਤੇ ਤੁਸੀਂ ਉੱਥੋਂ ਕਰਕੇ ਮੇਲ ਕਰਾ ਦਿਓ, ਇਹ ਕਿੱਡਾ ਕੁ ਵੱਡਾ ਮਸਲਾ ਹੈਗਾ? ਉੱਥੋਂ ਕਰਕੇ ਜੇ ਸਰਕਾਰ ਦੀ ਮਨਸਾ ਸਾਫ਼ ਆ ਵੀ ਅਸੀਂ ਲੋਕਾਂ ਨੂੰ ਰਿਲੀਫ ਦੇਣੀ ਆ ਤੇ ਅੱਜ ਕਰਵਾ ਦੇਣ, ਅਸੀਂ ਸ਼ਾਮ ਤੀਕ ਪੋਸਟਪੋਨ ਕਰ ਦਾਂਗੇ, ਨਹੀਂ ਕਰਾਂਗੇ। ਸਾਡਾ ਕੋਈ ਦਿਲ ਥੋੜ੍ਹਾ ਕਰਦਾ ਵੀ ਆਪਾਂ ਇਹੋ ਜਿਹਾ ਕੰਮ ਕਰੀਏ, ਬਟ ਇਹ ਵੀ ਸਾਡੀ ਮਜਬੂਰੀ ਬਣ ਜਾਣੀ ਹੈ। ਸਰਕਾਰ ਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਆ, ਜੇ ਕੋਈ ਕੋਈ ਨੁਕਸਾਨ ਹੋਇਆ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।